ہاں جی، ست شری اکال، welcome, کی حال چال، کداں سارے؟ ٹھیک ٹھاک، ودھیا۔ کردے آں چھوٹے جیہے ولاگ دی شروعات۔ سویر دا ناشتہ ساڈا آ گیا، آ جاؤ چھک لو تسیں وی۔ تے چلے آں کم تے۔ تے ہرفتح سنگھ ایدھر، میرا گگو۔ ایہہ راتیں ਬੜਾ ਤੰਗ ਹੋਇਆ، ਸੱਚੀ ਗੱਲ, ایہدی رات لت نوں ਅਕੜਾਅ جیہا پے گیا، جتھے ٹیکا لگا، انجیکشن لگا۔ ایہنے رات تے سون نہیں دتا پت ਮੇਰੇ نے۔ تہانوں پتا جدوں ਅਕੜਾਅ ਪੈਂਦਾ ਬਹੁਤ ਤੰਗ ਹੁੰਦਾ وا۔ ایہہ روئی گیا رات ساری۔ ہاں جی، راتیں کی ہون ڈیا سی؟ راتیں میرا پت ਬੜਾ ਰੋਂਦਾ ਸੀ، ہیں؟ ਗਲਾ ਵੀ ਬਹਾਲ ਲਿਆ ਰੋ ਰੋ ਕੇ، ویکھ لا ਮੁੰਡਿਆ۔ اوہ فوٹو آؤندی فتح دی۔
ਗਲੇ ਦੀ ਇਹਦੀ ਦਵਾਈ ਹੈਗੀ ਪੱਕੇ ਦੀ।
ਚੱਲੀਏ ਮਾਮੇ ਤੇ ਜਾਣਾ؟ ਮਾਮੇ ਤੇ ਪੁੱਤ ਨੇ ਮਾਮੇ ਤੇ ਜਾਣਾ ਮੇਰੇ ਨਾਲ? ਹੈਂ? ਮਾਮੇ ਤੇ ਨਹੀਂ ਜਾਣਾ?
ਉੱਤੇ ਉੱਤੇ।
ਬੰਦ ਬੰਦ ਰੋਟੀ ਇੰਨਾ ਟਾਈਮ। ਫਤਿਹ ਦੇ ਵੀ ਬੰਦ ਰੋਟੀ ਨਾਲ। ਫਤਿਹ, ਹੈਂ? ਚੱਲੀਏ ਮਾਮੇ ਤੇ ਜਾਣਾ? ਇੱਧਰ ਵੇਖ। ਹਾਂ। ਹਾਂਜੀ, ਚਾਹ ਪੀ ਲਓ ਪੁੱਤ, ਆ ਜਾਓ, ਆ ਜਾਓ। ਚਾਹ ਨਹੀਂ ਪੀਣੀ? ਆ ਜਾਓ, ਉੱਠੋ, ਚਾਹ ਪੀਏ। ਆ ਕੀ? ਬਾਬਾ ਜੀ ਪਾਠ ਸੁਣੋ। ਨੀ ਸੈ। ਚੰਗਾ, ਸ਼ਾਮ ਨੂੰ ਮਿਲਦੇ ਆ ਫਿਰ। ਬਾਏ ਬਾਏ ਫਤਿਹ, ਬਾਏ ਬਾਏ। ਸਮਾਨ ਰੱਖ ਲਿਆ, ਚੱਲੇ ਆਂ। لے وی پہنچ گئے کم ਤੇ، ਤੇ ਅੱਡਾ ਬਣਾ ਤਾ ਆਪਾਂ ਤਕਰੀਬਨ। ਅੱਡਾ ਉੱਪਰ ਈ ਲਾਵਾਂਗੇ ਕੋਠੇ ਤੇ। ਕਿੱਡੀ ਵਧੀਆ ਹਰਿਆਲੀ ਕਰੋ ਚੈੱਕ ਉੱਪਰ। ਕਿੱਦਾਂ ਲਾਇਆ, ਕਿੱਦਾਂ ਲਾਇਆ ਇਹਨਾਂ ਨੇ, ਆਹ ਵੇਖੋ।
ਨਹੀਂ ਨਹੀਂ, ਅਸੀਂ ਇੱਧਰ ਲਾਏ ਆ, ਜਿੱਧਰ ਇਹ ਨਹੀਂ, ਜਿੱਧਰ ਆਪਾਂ
ਆਹ ਬੜਾ ਵਧੀਆ ਬਣਾਇਆ ਪਿਆ ਸੀਗਾ ਪਲਾਂਟ ਪਲੂਟ ਬੜੇ, ਬਹੁਤ ਪਲਾਂਟ ਲਾਏ ਇਹਨਾਂ ਨੇ ਕੋਠੇ ਤੇ। ਇੱਧਰ ਵੀ ਲੱਗੇ, ਇੱਧਰ ਵੀ ਲੱਗੇ। ਇਹ ਬੜੀ ਪਿਆਰੀ ਚੀਜ਼ ਲੱਗੀ ਆਪਾਂ ਨੂੰ। ਇਹਦੇ ਨਾਲ ਚਾਹੀਦਾ ਐ ਕਰਨਾ ਘਰੇ ਪ੍ਰੋਗਰਾਮ ਸੈੱਟ। ਇੱਧਰ ਵੀ ਕਰੋ ਚੈੱਕ, ਕਿੱਡੇ ਵਧੀਆ ਪਲਾਂਟ ਲਾਏ, ਪਲਾਂਟ ਬਹੁਤ ਸੋਹਣੇ ਲਾਏ ਨਿੱਕੇ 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 ਹਰ ਜਗ੍ਹਾ। ਕਈ ਨੇ ਚੀਜ਼ਾਂ ਦਾ ਬੜਾ ਹੁੰਦਾ ਹੈ ਨਾ ਸਿਸਟਮ। ਵਧੀਆ ਬਣਿਆ ਪ੍ਰੋਗਰਾਮ। ਕਰਾਂਗੇ ਕਿਤੇ ਘਰੇ ਅਸੀਂ ਵੀ। ਫਿਲਹਾਲ ਕਿਚਨ ਬਣਾਉਣੀ ਇਹਨਾਂ ਦੀ। ਇੱਧਰ ਕਿਚਨ ਆ, ਆਹ ਕਿਚਨ ਆ। ਇਹਦੇ ਉੱਪਰ ਹੀ ਬਕਸੇ, ਹੇਠਾਂ ਬਕਸੇ ਬਣਾਉਣੇ ਆ, ਇੱਧਰ ਵੀ ਹੇਠਾਂ ਵੀ।
لے وی آپاں لگے
ٹائم 2 وجے تک اسیں
اک ایکسپیریمنٹ لگے کرن، ساڈی ریتی اندر خراب ہو گئی۔ آہ تیزاب لیاندا نقلی۔
نہیں ماما، اصلی آ۔
اصلی۔ جے صاف ہو گئی گھنٹے کو تک۔
اوہ ویکھیں۔
پا دینے ہور، پا دے، پا دے، ڈبی نہیں گئی۔
ڈب گئی آ۔
پا، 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 پا دے، پا دے۔
بعد چ بوتل چ کداں پاؤنا ایہہ دس۔
پا داں گے۔ First class. ڈبی نہیں، ڈبنی چاہیدی بابے چنگی طرح۔
ماما، بعد چ باہر اڑوگا، ایہنوں تھلے کرنی پینی اے۔ چکنا کداں بعد چ، مینوں ایہہ دس۔
آہ ہن صاف ہون لگیا ہویا۔
ہاں، چڑھن ڈیا سی۔ ہور کچھ ضرور ڈوب دے۔
گھٹ توں گھٹ ایہنوں گھنٹہ کو رکھنا پینا ایداں۔ صحیح گل آ۔ ہتھ نہ پے جے دھیان نال۔ اوہ زنگ لتھن ڈیا نہ ہووے۔
پورا سڑن ڈیا پورا ایہہ۔ چڑھن ڈیا ماما، چڑھن ڈیا۔
ہاں، چل پراں کردے نیں۔ جنگال چھڈن ڈیا ویکھ لا۔ لے وی زنگ 10 منٹاں چ ہو گیا گیس دے اپر، کداں ابل کے آ گیا سارا ای۔ سامان کرو چیک، کنا گھینٹ ہو گیا سامان۔ زنگ سارا اتر گیا ایتھوں۔ لے وی شیٹاں آ گئیاں مائیکے دیاں، لگیاں لیمینیٹ کرن واسطے۔ کئی منگاؤندے آ دوجے، ایہہ میٹ وچ تے گلوسی چ وی آؤندی۔ ایہہ کٹنگ کرن ڈئے نیں بورڈاں دی۔
چلی آ تار وچ۔
سنمائیکا لاؤن دی ਤਿਆਰੀ۔ ਸਨਮਾਈਕਾ ਵੱਢਤਾ ਤਕਰੀਬਨ, ਮਾਲ ਵੱਢਤਾ ਆਪਾਂ ਸਾਰਾ ਤਕਰੀਬਨ। ਪਰ ਆਹ ਪਲਾਂਟ ਪਲੂੰਟ ਬਹੁਤ ਘੈਂਟ ਲੱਗੇ ਆਪਾਂ ਨੂੰ। ਆਹ ਪਲਾਂਟ ਜਿਹੜੇ ਲਾਏ ਇਹਨਾਂ ਨੇ ਕੋਠੇ ਦੇ ਉੱਤੇ, ਬਹੁਤ ਪਿਆਰੀ ਚੀਜ਼ ਬਣਾਈ। ਹਰ ਇੱਕ ਜਗ੍ਹਾ ਪਲਾਂਟ ਹੀ ਪਲਾਂਟ ਆ। ਆਹ ਵੇਖੋ ਲਾਈਏ ਬਸ, ਮਾਈਕਾ ਵੱਢਤਾ, ਲਾਈਨਰ ਸ਼ੀਟਾਂ ਲਾਉਣੀਆਂ, ਫਰੰਟ ਦਾ ਮਾਈਕਾ ਆਉਣਾ ਅਜੇ ਫਿਲਹਾਲ। ਦੋ ਹੀ ਬੰਦੇ ਲੱਗੇ ਆ, ਮੈਂ ਤੇ ਬਾਬਾ। ਉਧਰ ਲਾ ਲੈਣਾ, ਮੈਂ ਉਧਰ ਲਾ ਲੈਂਦਾ।
ਆਹੋ।
ਠੀਕ ਨੀ? ਲੈ ਵੀ ਦੁਪਹਿਰ ਦਾ ਟਾਈਮ, ਰੋਟੀ ਲੱਗੇ ਖਾਣ ਆਪਾਂ। ਆਹ ਭਟੂਰੇ ਲਿਆਂਦੇ ਆ। ਗਰਮੀ ਬਹੁਤ ਆ ਫਿਰ ਵੀ। ਲੈ ਵੀ ਛੁੱਟੀ ਕਰ ਲਈ, ਚੱਲੇ ਹੁਣ ਘਰ ਨੂੰ ਵਾਪਸ। ਸਮਾਨ ਕਰਤਾ ਲੈਮੀਨੇਟ, ਸਵੇਰੇ ਹੁਣ ਕਟਿੰਗ ਕਰਾਂਗੇ ਇਹਦੀ।
ਲਓ ਜੀ, ਘਰ ਆਪਾਂ ਪਹੁੰਚ ਗਏ ਆਂ ਤੇ ਆਉਂਦਿਆਂ ਦਾ ਖਲਾਰਾ ਪਾਇਆ। ਆਹ ਵੇਖੋ, ਕਰੋ ਚੈੱਕ, ਜੋ ਕੋਟ ਸੈੱਟ ਕੀ, ਨਾਈਟ ਸੂਟ ਕੀ, ਜੋ ਵੀ ਆ, ਜੀਨਾਂ ਜੂਨਾਂ ਵਗੈਰਾ ਜੋ ਵੀ ਆ ਸਭ ਇੱਧਰ। ਕਿੱਦਾਂ ਇਹਨੇ ਵੀਡੀਓ ਵਾਡੀਓ ਬਣਾਉਣ ਡਏ ਕੋਈ। ਹਾਂਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ ਗਿੰਦਿਆ?
ਮੈਨੂੰ ਬੜਾ ਪਸੰਦ ਆਇਆ।
ਕੀ ਪਸੰਦ ਆਇਆ? ਦੀਪ ਆਇਆ ਹੁਣੇ, ਚਲ ਗਿਆ ਵਿਚਾਰਾ, ਘੜੀ ਘੜੀ ਆਇਆ ਮਿਲਣ ਵਾਸਤੇ। ਇੱਧਰ ਹਾਥੀ ਘੋੜੇ ਚੱਲਦੇ ਰਹਿੰਦੇ, ਪਰਮਾਨੈਂਟ ਪੱਕੇ ਲੱਗੇ। ਇਹ ਮੇਰਾ ਪੁੱਤ ਵਹਿੰਦਾ ਨਾ ਫਿਰ, ਸ਼ੇਰ ਮੇਰਾ ਬਾਊ। ਫਤਿਹ, ਹੁਣ ਆਪਾਂ ਕਿੱਥੇ ਚੱਲੇ ਆਂ ਭਲਾ? ਪਤਾ ਕਿੱਥੇ ਚੱਲੇ ਹੁਣ ਭਲਾ? ਹੈਂ? ਕਿੱਥੇ ਚੱਲੇ ਭਲਾ? ਬੋਲਦਾ ਨਹੀਂ, ਕਿੱਥੇ ਚੱਲੇ? ਅੱਜ ਪਾਇਆ ਕੀ ਆ ਤੂੰ? ਮੰਮੀ ਨੇ ਕੀ ਪਾਇਆ ਤੈਨੂੰ ਅੱਜ? ਹੈਂ? ਮੰਮੀ ਨੇ ਕੀ ਪਾਇਆ ਅੱਜ ਫਤਿਹ ਨੂੰ? ਆਪਾਂ ਚੱਲੇ ਥੋੜ੍ਹਾ ਜਿਹਾ ਬਾਜ਼ਾਰ। ਚੱਲੀਏ ਫਿਰ, ਚੱਲੀਏ? ਹੈਲੋ ਭਾਈ ਸਾਹਿਬ, ਚੱਲੀਏ? ਭਾਈ ਸਾਹਿਬ, ਚੱਲੀਏ? ਚਲੋ, ਚਲੋ, ਚਲੋ। ਆਪਾਂ ਚੱਲੇ ਆਂ ਬਾਜ਼ਾਰ, ਥੋੜ੍ਹਾ ਜਿਹਾ ਆਪਾਂ ਨੂੰ ਕੰਮ ਆ ਜ਼ਰੂਰੀ, ਕੁਛ ਸਮਾਨ ਸਮੂਨ ਵਗੈਰਾ ਲਿਆਉਣਾ ਕੰਮ ਕਾਰ ਦਾ, ਸਬਜ਼ੀ ਭਾਜੀ ਲਿਆਉਣੀ ਆ ਤੇ ਥੋੜ੍ਹਾ ਜਿਹਾ ਰਾਸ਼ਨ ਲਿਆਉਣ ਵਾਲਾ, ਉਹ ਚੱਲਦੇ ਲੈਣ। ਨਾਲੇ ਹਰਫਤਿਹ ਨੂੰ ਕੁਛ ਖਵਾਉਂਦੇ ਪਿਆਉਂਦੇ, ਜੂਸ ਜਾਸ ਪਿਆਉਂਦੇ ਮੇਰੇ ਪੁੱਤ ਨੂੰ। ਚੱਲੀਏ? ਕਾਕਾ ਜਾਊਗਾ? ਕਾਕਾ ਜਾਊਗਾ? ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟਸ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰੋ। ਸਾਡਾ ਫੇਸਬੁੱਕ ਤੇ ਸਨੈਪਚੈਟ ਤੇ ਵੀ ਸਾਨੂੰ ਫੋਲੋ ਕਰੋ ਜ਼ਰੂਰ। ਤੇ ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ, bye bye, good night, take care.